ਕਿ ਜਿਹੜਾ ਹੈਗਾ ਵੀ ਇਹ ਇਹ ਨਰਕਾਂ ਸਵਰਗਾਂ ਦਾ ਚੱਕਰ ਹੈਗਾ ਆ, ਤੇ ਉਹਦੇ ਬਾਰੇ ਤੁਸੀਂ ਚਾਨਣਾ ਪਾਓ ਵੀ ਜਿੱਦਾਂ ਵੀ ਕਹਿੰਦੇ ਹੈਗੇ ਵੀ ਕਿਤੇ ਮਰ ਕੇ ਜਾਣਾ ਹੈਗਾ ਆ, ਨਰਕ ਸਵਰਗ ਹੈਗੇ ਆ, ਉਹਦੇ ਬਾਰੇ।
ਜੀ
ਹਾਂਜੀ
ਹਾਂਜੀ, ਦੇਖੋ ਸਤਿਗੁਰ ਕਬੀਰ ਮਹਾਰਾਜ ਬੜੀਆਂ ਚੋਟਾਂ ਮਾਰਦੇ ਆ। ਪਹਿਲੀ ਆਪਾਂ ਉਹ ਗੱਲ ਸਾਥੀ ਜੀ ਕਲੀਅਰ ਕਰ ਲਈਏ, ਕਿਉਂਕਿ ਉਹਨਾਂ ਨੇ ਦੁਹਾਈ ਕਿਉਂ ਪਾਈ ਸੀ, ਇਹਨਾਂ ਨੇ ਉੱਤੇ ਆਪਣਾ ਠੱਗ ਠੱਗਾ ਅੱਜ ਵੀ ਚਲਾਇਆ।
ਜੀ,
ਤੁਸੀਂ ਦੇਖ ਲਓ ਵੀ ਆਪਾਂ ਪੰਜਾਬ ਦੇ ਲੋਕ, ਪੰਜਾਬ ਤੋਂ ਕਈ ਵਾਰ ਕਹਿੰਦੇ ਵੀ ਆਪਾਂ ਉੱਥੇ ਹੱਥ ਪਾਣ ਜਾਣਾ ਤੇ ਜਿਹੜੇ ਪਾਂਡੇ ਪਿੱਛੇ ਪੈ ਜਾਂਦੇ, ਕਹਿੰਦੇ ਆਪਣੇ ਨੇ ਜਿਹੜੇ ਪੁਰਖਿਆਂ ਦੀ, ਆਪਣੇ ਬਜ਼ੁਰਗਾਂ ਦੀ ਤੁਸੀਂ ਆਪਣੀ ਗਤੀ ਕਰਾ ਲਓ।
ਜੀ
ਉਹ ਜਾਣੀ ਕਿ ਉਹ ਨਹੀਂ ਨਾ, ਉਹ ਏਦਾਂ ਹੀ ਸ਼ੰਗਣ ਮੰਗਣ ਕਰਕੇ ਹਨਾ, ਉਹ ਵੇਦ ਬੂਦ ਪੜ੍ਹ ਕੇ, ਉਹਨਾਂ ਦੇ ਜੋ ਵੀ ਮੰਤਰ ਪੜ੍ਹ ਕੇ ਉਹ ਪੈਸੇ ਘੁੱਟਣੇ ਹੁੰਦੇ ਆ।
ਹੂੰ ਜੀ ਜੀ ਜੀ
ਇੱਕ ਤਾਂ ਇਹ ਕਾਰਨ ਸੀਗਾ ਕਾਛੀ ਨੂੰ ਇਸ ਕਰਕੇ, ਬ੍ਰਾਹਮਣਾਂ ਦੀ ਕਾਛੀ ਨੂੰ ਇਸ ਕਰਕੇ ਪਸੰਦ ਨਹੀਂ ਕਰਦੇ ਸੀ, ਇਸ ਕਰਕੇ ਉਹ ਮਾਘੜ ਦੀ ਧਰਤੀ ਗਏ ਸੀ।
ਜੀ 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 ਜੀ।
ਦੂਸਰਾ ਜਿਹੜਾ ਸਵਾਲ ਹੈਗਾ ਜੀ ਤੁਹਾਡਾ ਕਿ ਇਹ ਕੋਈ ਨਰਕ ਜਾਂ ਕੋਈ ਸਵਰਗ ਜਾਂ ਕੋਈ ਬਕੁੰਠ ਹੈਗਾ, ਇਹਦੇ ਬਾਰੇ ਸਾਡੇ ਸੰਤ ਸਤਿਗੁਰੂ ਮਹਾਰਾਜ ਦੱਸ ਗਏ ਹੈਗੇ ਆ। ਉਹਨਾਂ ਦਾ ਸ਼ਬਦ ਹੈਗਾ ਜੀ, ਕਹਿੰਦੇ ਸਭ ਕੋਈ ਚੱਲਨ ਹੈ ਊਹਾ ਨਾ ਜਾਣੋ, ਬਕੁੰਠ ਹੈ ਕਹਾਂ, ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਨਹੀਂ ਬਕੁੰਠ ਬਖਾਨਾ।
ਹੂੰ ਹੂੰ
ਕਹਿੰਦੇ ਸਭ ਕੋਈ ਕਹਿੰਦੇ ਚੱਲਣਾ ਹੈ, ਕਹਿੰਦੇ ਊਹਾ ਨਾ ਜਾਣਾ ਜਿੱਥੇ ਤੁਸੀਂ ਕਹਿੰਦੇ ਆ, ਜਾਣਾ ਸਾਰਿਆਂ ਨੇ ਆ।
ਜੀ ਜੀ ਜੀ।
ਕਹਿੰਦੇ ਬਕੁੰਠ ਹੈ ਕਹਾਂ, ਆਪ ਆਪਨ ਕਾ ਮਰਮ, ਕਹਿੰਦੇ ਆਪਣੇ ਆਪ ਨੂੰ ਤੁਹਾਨੂੰ ਪਤਾ ਨਹੀਂ ਤੁਸੀਂ ਜਾਣਾ ਕਿੱਥੇ ਆ।
ਹੂੰ
ਕਹਿੰਦੇ ਬਾਤਨ ਮੇਹੀ ਬਕੁੰਠ ਬਖਾਣਾ, ਕਹਿੰਦੇ ਤੁਸੀਂ ਗੱਲਾਂ ਬਾਤਾਂ ਦੇ ਵਿੱਚ ਲੋਕਾਂ ਨੂੰ ਬਕੁੰਠ ਦਿਖਾਈ ਜਾਂਦੇ ਆ।
ਜੀ।
ਅੱਗੇ ਕਹਿੰਦੇ ਲਿਖਦੇ ਆ ਵੀ ਜਿੱਦਾਂ ਲੋਕ ਕਹਿੰਦੇ ਨਾ ਅੱਗੇ ਜਾ ਕੇ ਉਹ ਏਦਾਂ ਹੁੰਦੀ ਆ ਜੀ, ਸਤਸੰਗ ਹੁੰਦੇ ਆ ਤੇ ਉੱਥੇ ਢੋਲਕੀਆਂ ਛੈਣੇ ਖੜਕਦੇ ਆ, ਸਤਸੰਗ ਹੁੰਦੇ ਆ, ਤੇ ਉਹ ਮਤਲਬ ਕਿ ਇੱਕ ਬਕੁੰਠ ਬਣਿਆ ਆ, ਇੱਕ ਮਿਸਾਲ ਦੇ ਤੌਰ ਤੇ ਇੱਕ ਸੰਸਦ ਬਣੀ ਉਹ ਹੈਗੀ ਆ, ਉੱਥੇ ਹਿਸਾਬ ਕਿਤਾਬ ਹੁੰਦਾ।
ਜੀ।
ਤਾਂ ਹੁਣ ਸਤਿਗੁਰ ਕਬੀਰ ਮਹਾਰਾਜ ਕਹਿੰਦੇ ਆ, ਕਹਿੰਦੇ ਜਬ ਲਗ ਮਨ ਮੈਂ ਬਕੁੰਠ ਕੀ ਆਸ, ਤਬ ਲਗ ਨਹੀਂ ਚਰਨ ਨਿਵਾਸ।
ਜੀ। ਹੂੰ
ਕਹਿੰਦੇ ਜਿੰਨਾ ਚਿਰ ਤੁਹਾਨੂੰ ਬਕੁੰਠ ਦੀ ਆਸ ਹੈਗੀ ਆ ਵੀ ਅੱਗੇ ਕੁਛ ਹੈਗਾ ਆ, ਉਨਾ ਚਿਰ ਤੁਸੀਂ ਕਹਿੰਦੇ ਤਬ ਲਗ ਨਹੀਂ ਚਰਨ ਨਿਵਾਸ।
ਜੀ।
ਚਰਨ ਨਿਵਾਸ ਕੀ ਆ?
ਹੂੰ
ਮਤਲਬ ਕਿ ਨਾਮਾਂ ਤੇ ਰੂਪਾਂ ਦੀ ਗੱਲ ਕਰ ਰਹੇ ਹੋ ਤੁਸੀਂ, ਆਪਣੀ ਬੁੱਧੀ ਨਹੀਂ ਵਰਤਦੇ।
ਜੀ। ਹੂੰ
ਕਹਿੰਦੇ ਖਾਈ ਖੋਟ ਨਾ ਪਰਲ ਪਗਾਰਾ, ਕਹਿੰਦੇ ਮੈਨੂੰ ਇਹ ਦੱਸ ਦਿਓ ਜਿੱਥੇ ਤੁਸੀਂ ਬਕੁੰਠ ਬਣਿਆ ਆ ਵੀ ਕਿਹੜੀ ਉੱਥੇ ਖਾਈ ਕੱਟੀ ਪੱਟੀ ਸੀਗੀ, ਕਿਹੜੀ ਉੱਥੇ ਕੰਧ ਬਣਾਈ ਸੀ, ਵੀ ਜਿਹੜਾ ਉਹ ਗਾਰਾ ਉਹਨੂੰ ਪਾਣੀ ਕਿਹੜਾ ਪਾਇਆ ਸੀ।
ਹੂੰ ਹੂੰ
ਇਹਦਾ ਖਾਈ ਖੋਟ ਨਾ ਪਰਲ ਪਗਾਰਾ, ਨਾ ਜਾਣੋ ਬਕੁੰਠ ਦੁਆਰਾ। ਕਹਿੰਦੇ ਕੋਈ ਖਾਈ ਖੋਟ ਨਹੀਂ ਉੱਥੇ ਪੱਟੀ, ਕੁਛ ਨਹੀਂ, ਕਹਿੰਦੇ ਬਕੁੰਠ ਨਹੀਂ ਕਿਤੇ ਬਣਿਆ ਹੈਗਾ। ਕਹਿੰਦੇ ਮੈਂ ਤੁਹਾਨੂੰ ਦੱਸਦਾ ਬਕੁੰਠ ਹੈ ਕਿੱਥੇ ਆ।
ਹੂੰ ਜੀ।
ਕਹਿੰਦੇ ਕਹੋ ਕਬੀਰ ਅਬ ਕਹੀਏ ਕਾਕੇ, ਸਾਧ ਸੰਗਤ ਬਕੁੰਠ ਆਹੇ। ਇੱਥੇ ਕਹਿੰਦੇ ਬਕੁੰਠ ਆ ਜਿੱਥੇ ਸੱਤ ਦੀ ਗੱਲ ਹੁੰਦੀ ਆ। ਹੁਣ ਸਤਿਗੁਰੂ ਕਬੀਰ ਮਹਾਰਾਜ ਦਾ ਜਿਹੜਾ ਸੱਤ ਹੈ ਕੀ ਆ?
ਹੂੰ ਜੀ।
ਜਿਹੜਾ ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਬੇਗਮ ਸ਼ਹਿਰ ਹਮਾਰਾ, ਜਿਹੜੀ ਗੱਲ ਗੁਰੂ ਰਵਿਦਾਸ ਕਰਦੇ ਨਾ ਵੀ ਕਿਸੇ ਨੂੰ ਰੋਕ ਨਾ ਹੋਵੇ, ਟੋਕ ਨਾ ਹੋਵੇ, ਉਸ ਬੇਗਮਪੁਰੇ ਦੀ ਗੱਲ ਸਤਿਗੁਰੂ ਕਬੀਰ ਵੀ ਕਰਦੇ ਆ, ਕਹਿੰਦੇ ਬੇਗਮ ਸ਼ਹਿਰ ਹਮਾਰਾ।
ਹੂੰ। ਜੀ ਜੀ।
ਹਾਂਜੀ
ਨਹੀਂ ਬਿਲਕੁਲ ਜੀ, ਇਹ ਜਿਹੜੀ ਕ ਕਬੀਰ ਸਾਹਿਬ ਨੇ ਕਿੰਨਾ ਸਾਫ਼ ਤੇ ਸਪਸ਼ਟ, ਜਿੱਦਾਂ ਤੁਸੀਂ ਗੱਲ ਕੀਤੀ ਹੈ ਨਾ ਵੀ ਮਰਨ ਤੋਂ ਬਾਅਦ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਉਹਨਾਂ ਤੇ ਦੇਖੋ, ਇਹ ਜਿਹੜੇ ਹੈਗੇ ਆ ਵਰਤ ਰੱਖਦੇ ਸੀਗੇ ਤੇ ਉਹਨਾਂ ਤੇ ਵੀ ਚੋਟ ਮਾਰੀ ਹੈ ਨਾ ਵੀ ਛੋੜ ਅੰਨ ਕਰੇ ਪਖੰਡ, ਜਿਹੜੇ ਅੰਨ ਛੱਡ ਕੇ ਭੁੱਖੇ ਰਹਿ ਕੇ ਭਗਤੀਆਂ ਕਰਦੇ ਸੀਗੇ ਵੀ, ਤੇ ਉਹਨਾਂ ਤੇ ਵੀ ਛੋੜ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਤੇ ਨਾ ਉਹ ਰੰਡ। ਤੇ ਇੱਦਾਂ ਹੀ ਜਿੱਦਾਂ ਤੁਸੀਂ ਆਹ ਗੱਲ ਕੀਤੀ ਸੀਗੀ ਆ ਵੀ ਮਰਨ ਤੋਂ ਬਾਅਦ ਦੀ ਗੱਲ ਆ, ਵੀ ਜਿੱਦਾਂ ਉਹ ਕਿੰਨਾ ਸੌਖੇ ਲਫ਼ਜ਼ਾਂ 'ਚ ਕਿਹਾ ਹੈਗਾ ਨਾ, ਜਿੰਦਾ ਬਾਪ ਕੋਈ ਨਾ ਪੂਜੇ, ਮਰੇ ਬਾਅਦ ਪੁਜਵਾਏ, ਮੁੱਠੀ ਭਰ ਚਾਵਲ ਲੈ ਕੇ ਕਊਏ ਕੋ ਬਾਪ ਬਣਾਏ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਕਿਆ ਕਿਆ ਉਹਨਾਂ ਦੀਆਂ ਹੈਗੀਆਂ ਆ। ਮੈਂ ਤਾਂ ਉਹਨਾਂ ਦਾ ਸ਼ਬਦ ਹੈਗਾ, ਜਿੱਦਾਂ ਅੱਜ ਕੱਲ੍ਹ ਜਿੱਦਾਂ ਲੋਕੀ ਭੁੱਲੇ ਫਿਰਦੇ ਆ ਨਾ ਬਈ ਆਹ ਫਲਾਨਾ ਆ, ਆਹ ਫਲਾਨੀ ਜਾਤ ਦਾ ਆ, ਆਹ ਫਲਾਨਾ ਆ, ਆਹ ਫਲਾਨੇ ਧਰਮ ਦਾ ਆ, ਤੇ ਉਹਨਾਂ ਨੇ ਤਾਂ ਉਹ ਸਾਰਾ ਕੁਛ ਕਹਿ ਲਓ ਵੀ ਕਹਿੰਦੇ ਵੀ ਜਿੱਦਾਂ ਇਹ ਕਹਿੰਦੇ ਵੀ ਕਿੱਥੋਂ ਬੰਦਾ ਆਇਆ, ਬ੍ਰਾਹਮਣ ਕਹਿੰਦਾ ਚਾਰ ਪਾਸੇ ਵੀ ਮੈਂ ਜੀ ਮੂੰਹ ਚੋਂ ਪੈਦਾ ਹੋਇਆ ਤੇ ਫਲਾਨਾ ਛਾਤੀ ਚੋਂ, ਕੋਈ ਢਿੱਡ ਚੋਂ, ਕੋਈ ਪੈਰਾਂ ਚੋਂ। ਉਹਨਾਂ ਤਾਂ ਗੱਲੇ ਮੁਕਾਤੀ ਸੀ ਵੀ ਅੱਬਲ ਅੱਲਾ ਨੂਰ ਪਾਇਆ, ਕੁਦਰਤ ਦੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਹਾਂਜੀ
ਤੇ ਕਿਆ ਵੀ ਉਹ ਇੱਥੇ ਇੱਥੇ ਦੇਖੋ ਕੌਣ ਆਇਆ ਵਿੱਚ, ਕੋਈ ਹੈ?
ਬਿਲਕੁਲ
ਸਾਰਿਆਂ ਨੂੰ ਇੱਕ ਸਮਾਨ ਸੁੱਟ ਦਿੱਤਾ, ਉਹ ਨਹੀਂ ਬਣਾਤਾ, ਜਿਨ੍ਹਾਂ ਨੂੰ ਵੱਖਰੇ ਵੱਖਰੇ ਦੂਜੇ ਧਰਮਾਂ ਵਰਨਾਂ ਜਾਤਾਂ ਦੇ ਵਿੱਚ ਸੁੱਟਿਆ ਸੀ ਬਾਕੀ ਧਰਮਾਂ ਦੇ ਲੋਕਾਂ ਨੇ, ਠੇਕੇਦਾਰਾਂ ਨੇ।
ਬਿਲਕੁਲ ਜੀ, ਬਿਲਕੁਲ
ਸਾਰਿਆਂ ਨੂੰ ਕਹਿ ਤਾ ਵੀ ਭਾਈ ਇੱਕੋ ਹੀ ਨੂਰ ਤੇ ਸਭ ਜੱਗ ਉਪਜਿਆ, ਸਾਰਾ ਜੱਗ ਵਿੱਚ ਬੰਦੇ ਕੀੜੇ ਮਕੌੜਿਆਂ ਤੋਂ ਲੈ ਕੇ ਜਿੱਥੇ ਤੱਕ ਸਾਡੀ ਨਿਗਾਹ ਜਾਂਦੀ, ਜਿੱਥੇ ਤੱਕ ਅਸੀਂ ਦੇਖ ਵੀ ਨਹੀਂ ਸਕਦੇ, ਸਾਰੇ ਇੱਕੋ ਹੀ ਨੂਰ ਤੋਂ ਉਪਜਿਆ ਹੋਇਆ ਹੈ ਸਾਰਾ ਕੁਛ।
ਬਿਲਕੁਲ ਬਿਲਕੁਲ
ਫਿਰ ਮੈਂ ਚਲੋ ਅੱਜ ਦੇ ਵਿਸ਼ੇ ਤੇ ਆਵਾਂ, ਉਹਦੇ ਬਾਰੇ ਭਾਜੀ ਤੁਸੀਂ ਆਪਣੇ ਵਿਚਾਰ ਦਿਓ।
ਬਿਲਕੁਲ
ਸਤਿਗੁਰ ਕਬੀਰ ਸਾਹਿਬ ਜੀ ਦਾ ਜਿਹੜਾ ਇੱਕ ਸ਼ਬਦ ਵਾ,
ਜੀ
ਕਹਿੰਦੇ ਮੰਗਣ ਮਰਨ ਸਮਾਨ ਹੈ, ਮਤ ਮੰਗੇ ਕੋਈ ਭੀਖ, ਮੰਗਣ ਤੇ ਮਰਨ ਭਲਾ ਹੈ ਸਤਿਗੁਰ ਕੀ ਸੀਖ। ਉਹ ਕਹਿੰਦੇ ਵੀ ਹਨਾ।
ਜੀ ਜੀ ਜੀ।
ਤੇ ਪਰ ਅੱਜ ਜਿੱਦਾਂ ਮੈਂ ਗੱਲ ਕੀਤੀ ਸੀ, ਜਿਹੜਾ ਸਾਡਾ ਵਿਸ਼ਾ ਆ ਬਈ ਉਹਨਾਂ ਨੇ ਤਾਂ ਖੱਡੀਆਂ ਬੁਣੀਆਂ, ਉਹਨਾਂ ਨੇ ਕਿਰਤ ਕੀਤੀ ਤੇ ਉਹਨਾਂ ਨੇ ਜਿਹੜਾ ਪਰਿਵਾਰ ਦਾ ਪਾਲਣ ਪੋਸ਼ਣ ਕੀਤਾ। ਉਦੋਂ ਬਾਅਦ 'ਚ ਉਹ ਉਦਾਸੀਆਂ ਤੇ ਸਮਾਜ ਨੂੰ ਦੇਖਣ ਲਈ ਦੂਰ ਦੂਰ ਗੁਰੂ ਰਵਿਦਾਸ ਮਹਾਰਾਜ ਜਾਂ ਹੋਰ ਰਹਿਬਰ ਨਾਲ ਜੁੜ ਕੇ ਉਹ ਨਿਕਲਦੇ ਆ, ਦੇਖਦੇ ਆ ਵੀ ਦੁਨੀਆ ਕਿੱਥੇ ਵੱਸਦੀ ਆ,
ਬਿਲਕੁਲ।
ਤੇ ਜਾਂਦੇ ਆ ਤੇ ਸਾਰੇ ਪਾਸੇ ਉਹ ਦੌਰਾ ਕਰਦੇ ਆ, ਦੇਖਦੇ ਆ, ਦੁਨੀਆਦਾਰੀ ਦੇਖਦੇ ਆ। ਤੇ ਉਦੋਂ ਬਾਅਦ 'ਚ ਫੇਰ ਆਪਣੇ ਘਰਾਂ ਵਿੱਚ ਆ ਕੇ ਕੋਈ ਡੇਰਾ ਨਹੀਂ ਬਣਾ ਲੈਂਦੇ, ਉਹ ਫੇਰ ਕਿਰਤ ਕਰਦੇ ਆ ਤੇ ਆਪਣਾ ਪਰਿਵਾਰ ਪਾਲਦੇ ਤੇ ਉਪਦੇਸ਼ ਦਿੰਦੇ ਆ।
ਬਿਲਕੁਲ
ਪਰ ਅੱਜ ਜਿਹੜੇ ਬੈਠੇ ਆ ਅੱਜ ਦੇ ਸੰਤ ਮਹਾਂਪੁਰਸ਼, ਸਤਿਗੁਰੂ, ਗੁਰੂ ਪਿਤਾ ਜੀ ਤੇ ਫਲਾਨੇ ਬਾਬਾ ਜੀ ਇੱਦਾਂ ਬਣ ਕੇ ਬੈਠੇ ਆ, ਤੇ ਕਬੀਰ ਜੀ ਤਾਂ ਕਹਿੰਦੇ ਵੀ ਮੰਗਣ ਮਰਨ ਸਮਾਨ ਹੈ।
ਬਿਲਕੁਲ ਬਿਲਕੁਲ ਜੀ ਜੀ ਜੀ।
ਤੇ ਉਹ ਇੱਥੇ ਵਿਦੇਸ਼ਾਂ ਵਿੱਚ ਆ ਕੇ ਕਹਿੰਦੇ ਸੋਨਾ ਦੇ ਦਿਓ, ਮੁੰਦੀਆਂ ਲਾ ਦਿਓ, ਇੰਨੇ ਪੈਸੇ ਕੱਟ ਦਿਓ, ਇੰਨੇ ਚੈੱਕ ਫੜ ਲਓ, ਜੋ ਹੈਗਾ ਦੇ ਦਿਓ। ਤੇ ਜਾ ਕੇ ਉਹ ਆਲੀਸ਼ਾਨ ਪੱਥਰ ਮਹਿਲ, ਜਿਹੜੇ ਪੱਥਰਾਂ ਨੂੰ ਪੱਥਰ ਕਹੇ, ਉਹ ਮਹਿਲਾਂ ਦੀਆਂ ਮੂਰਤੀਆਂ ਦੇ ਵਿੱਚ ਬੈਠੇ ਆ, ਵਧੀਆ ਕੱਪੜੇ ਪਾਏ ਆ, ਏਸੀ ਲੱਗੇ ਆ, ਫਲਾਨੀਆਂ ਗੱਡੀਆਂ, ਕਿ ਕਿਰਤ ਨਾਲ ਜਾਣੀ ਕਿ ਜੁੜੇ ਨਹੀਂ ਉਹ ਗੁਰੂ ਜੀ, ਮਹਾਰਾਜ ਜੀ, ਬਾਬਾ ਜੀ। ਕੀ ਕਹਿਣਾ ਚਾਹੋਗੇ ਇਸ ਵਿਸ਼ੇ ਤੇ? ਉਹ ਤਾਂ ਕਹਿੰਦੇ ਮੰਗਣ ਮਰਨ ਸਮਾਨ ਆ।
ਅਸਲ ਵਿੱਚ ਸਤਿਗੁਰ ਕਬੀਰ ਮਹਾਰਾਜ ਜੀ ਹੈ ਨਾ ਜਿਹੜੇ ਆ, ਜਿੱਦਾਂ ਅੱਜ ਅਸੀਂ ਨਹੀਂ ਕਹਿੰਦੇ ਹੈਗੇ,
ਜੀ
ਸੰਤਾਂ ਦੀ ਡੈਫੀਨੇਸ਼ਨ ਦੱਸਦੇ ਜੀ।
ਜੀ।
ਕਹਿੰਦੇ ਨਿੰਦਕ ਨਾਲੋਂ ਸਾਕਤ ਨਾਲੋਂ ਨਿੰਦਕ ਭਲਾ, ਸਾਕਤ ਨਾਲੋਂ ਨਿੰਦਕ ਭਲਾ।
ਹੂੰ ਜੀ।
ਇੱਕ ਤਾਂ ਕਹਿੰਦੇ ਹੋ ਗਿਆ ਸਾਕਤ ਸਾਧੂ, ਇੱਕ ਹੋ ਗਿਆ ਨਿੰਦਕ।
ਹਾਂ।
ਸਾਕਤ ਸਾਧੂ ਗੁਰਬਾਣੀ ਦੇ ਵਿੱਚ ਅਸ਼ਵਨੀ ਸਾਹਿਬ ਉਹਨੂੰ ਕਿਹਾ ਗਿਆ ਹੈਗਾ, ਮੰਨ ਕਿ ਆਪਾਂ ਦਿੱਲੀ ਨੂੰ ਜਾਣਾ ਹੈਗਾ ਨਾ, ਸੰਸਦ ਆ ਉੱਥੇ, ਜਿੱਦਾਂ ਗੁਰੂ ਰਵਿਦਾਸ ਨੇ ਕਿਹਾ ਵੀ ਸਾਡਾ ਜਿਹੜਾ ਰਾਜ ਹੋਣਾ ਚਾਹੀਦਾ, ਉਹ ਆਪਾਂ ਨੂੰ ਕਿਤੇ ਹੋਰੇ ਘੁਮਾਈ ਚੱਲੇ, ਉਹਨੂੰ ਕਹਿੰਦੇ ਸਾਕਤ ਸਾਧੂ, ਉਹਦੇ ਨਾਲ ਲੋਕ ਵੀ ਜੁੜੇ ਹੋਣ।
ਜੀ, ਜੀ, ਹਾਂਜੀ।
ਜਿਹੜਾ ਇੱਕ ਨਿੰਦਿਆ ਕਰਦਾ, ਪਤਾ ਸਾਨੂੰ ਪਤਾ ਹੈ ਵੀ ਸਾਡੇ ਦੇਸ਼ ਦੇ ਵਿੱਚ ਸਾਡੇ ਦੁਸ਼ਮਣ ਕੌਣ ਆ।
ਜੀ।
ਉਹ ਸ਼ਰੇਆਮ ਜਿਵੇਂ ਕਿ ਅਮਿਤ ਸ਼ਾਹ ਕਹਿੰਦਾ ਵੀ ਹਜ਼ਾਰ ਵਾਰ ਤੁਸੀਂ ਅੰਬੇਡਕਰ ਅੰਬੇਡਕਰ ਜੇਕਰ ਭਗਵਾਨ ਦਾ ਨਾਮ ਲੈ ਲੈਂਦੇ ਆ ਨਾ, ਤੇ ਤੁਸੀਂ ਤੁਹਾਨੂੰ ਸਵਰਗ ਮਿਲ ਜਾਣਾ ਸੀ, ਉਹ ਪਤਾ ਨਹੀਂ ਕੋਈ ਪਰਮਾਤਮਾ ਮਿਲ ਜਾਣਾ ਸੀ, ਹਨਾ।
ਜੀ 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 ਬਿਲਕੁਲ।
ਉਹ ਸਾਨੂੰ ਪਤਾ ਕਿ ਸਾਡਾ ਦੁਸ਼ਮਣ ਕੌਣ ਹੈ, ਕਿਹਦੀ ਵਿਚਾਰਧਾਰਾ ਦੇਸ਼ ਵਿੱਚ ਜ਼ਿਆਦਾ ਪ੍ਰਭਾਵ ਪੈ ਰਿਹਾ ਹੈਗਾ, ਲੋਕਾਂ ਦੇ ਮਨਾਂ ਨੂੰ ਖੁੰਢਾ ਕਰ ਰਹੀ ਹੈਗੀ ਆ, ਠੀਕ ਹੈ ਨਾ।
ਹੂੰ ਜੀ ਜੀ ਜੀ।
ਤੇ ਇਹ ਵੀ ਜਾਣੀ ਕਿ ਉਹਨਾਂ ਦਾ ਕੰਮ ਕਰਦੇ ਆ। ਕਿਵੇਂ
ਹੂੰ
ਦੇਖੋ, ਸਾਡੇ ਜਿਹੜੇ ਗੁਰੂ ਰਵਿਦਾਸ ਆ, ਸਤਿਗੁਰੂ ਕਬੀਰ ਆ, ਸਤਿਗੁਰੂ ਨਾਮਦੇਵ ਆ, ਵੇਦਾਂ ਸਿਮਰਤੀਆਂ ਨੂੰ ਮੰਨਦੇ ਨਹੀਂ ਹਨਾ, ਉਹਨਾਂ ਨੂੰ ਰੱਦ ਕਰਦੇ ਆ।
ਜੀ, ਹੂੰ
ਜੇਕਰ ਹੁਣ ਹਵਨ ਕੁੰਡ ਕੋਈ ਕਰਾਉਂਦਾ ਹੋਵੇ, ਜੇਕਰ ਕੋਈ ਜਨਮ ਪੱਤਰੇ ਬਣਾਉਣ ਲਈ ਹਰ ਇੱਕ ਹਫ਼ਤੇ ਬ੍ਰਾਹਮਣ ਨੂੰ ਸਾਦਾ ਹੋਵੇ, ਠੀਕ ਹੈ ਨਾ, ਜੇਕਰ ਕੋਈ ਏਦਾਂ ਦੇ ਹੋਰ ਕਰਮਕਾਂਡ ਆਪਣੇ ਡੇਰਿਆਂ ਵਿੱਚ ਕਰਦਾ ਹੋਵੇ, ਜੰਤਰੀਆਂ ਘਲਾਉਂਦਾ ਹੋਵੇ, ਉਹਨੂੰ ਸੰਤ ਨਹੀਂ ਕਿਹਾ ਜਾ ਸਕਦਾ, ਉਹਨੂੰ ਮਹੰਤ ਕਿਹਾ ਜਾ ਸਕਦਾ।
ਜੀ, ਹੂੰ ਜੀ, ਜੀ,
ਕਿਉਂਕਿ ਸਾਡੇ ਸੰਤਾਂ ਸਤਿਗੁਰਾਂ ਦਾ ਜਿਹੜਾ ਆ ਉਹ ਗੁਰੂ ਗਿਆਨ ਆ, ਗੁਰੂ ਗਿਆਨ ਜਿਹੜੀ ਵਿਚਾਰਧਾਰਾ ਆ।
ਹੂੰ ਹਾਂਜੀ, ਜੀ।
ਹੁਣ ਇੱਥੇ ਸ਼ਬਦ ਸਾਨੂੰ ਜੋੜਨਾ ਪੈਣਾ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ ਕਿ ਜੁੱਗਾਂ ਜੁੱਗਾਂ ਦੇ ਰਾਜੇ ਬੈਠੇ ਬੈਠੇ ਬਣ ਅਵਤਾਰੀ, ਕਹਿੰਦੇ ਸੀਤੋ ਸੀਤਾ ਨਪੁੰਨ ਕਸਾਈ।
ਜੀ
ਕਹਿੰਦੇ ਪੁੰਨ ਨਹੀਂ ਕਰ ਰਹੇ ਜਿਹੜੇ ਗੱਦੀਆਂ ਚਲਾ ਰਹੇ ਆ, ਇਹ ਨਪੁੰਨ ਆ, ਨਪੁੰਨ ਕਹਿ ਰਿਹਾ, ਇਹ ਕਸਾਈ ਆ ਕਹਿੰਦੇ।
ਹੂੰ ਜੀ।
ਹੁਣ ਜਿਹੜੀਆਂ ਆਪਾਂ ਇੰਨੀਆਂ ਤਰਕਵਾਦੀ ਗੱਲਾਂ ਕਰਦੇ ਆ, ਉਹਨਾਂ ਦੀ ਵਿਚਾਰਧਾਰਾ ਨੂੰ ਆਪਣੇ ਆਪ ਤੇ ਲਾਗੂ ਕਰਨ ਲਈ ਤਾਂ ਇੱਕ ਗੱਲ ਉੱਥੇ ਹੋਰ ਕਬੀਰ ਮਹਾਰਾਜ ਹੋਰ ਵੀ ਕਹਿੰਦੇ ਆ, ਕਹਿੰਦੇ ਜਬ ਹਮ ਏਕ ਏਕ ਕਰ ਜਾਣਿਆ ਤਬ ਲੋਗਨ ਕਾਹੇ ਦੁੱਖ ਮਾਨਿਆ।
ਜੀ ਜੀ ਹੂੰ
ਜਦੋਂ ਗੁਰੂ ਕਬੀਰ ਜੀ ਮਹਾਰਾਜ ਉਸ ਸਮੇਂ ਜਦੋਂ ਮਨੁਸਮ੍ਰਿਤੀ ਵੇਦਾਂ ਨੂੰ ਲਾਗੂ ਕੀਤਾ ਸੀਗਾ, ਤਾਂ ਉਸ ਵੇਲੇ ਕੀ ਹਾਲਾਤ ਹੋਣੇ ਹੁੰਦੇ, ਅੱਜ ਆਪਾਂ ਸੋਸ਼ਲ ਮੀਡੀਆ ਤੇ ਗੱਲਬਾਤ ਕਰ ਰਹੇ ਹਾਂ, ਸੱਚੀਆਂ ਗੱਲਾਂ ਕਰ ਰਹੇ ਹਾਂ ਸਤਿਗੁਰਾਂ ਦੇ ਵਿਚਾਰਧਾਰਾ ਫੈਲਾਉਣ ਲਈ।
ਜੀ
ਜਬ ਹਮ ਏਕ ਏਕ ਕਰ ਜਾਣਿਆ ਤਬ ਲੋਗਨ ਕਾਹੇ ਦੁੱਖ ਮਾਨਿਆ।
ਜੀ।
ਬੇਸ਼ੱਕ ਪੁਜਾਰੀ ਲਾਣੇ ਦੇ ਜਿਹੜੇ ਚੇਲੇ ਬਾਲਕੇ ਆ ਉਹ ਸਾਨੂੰ ਕਹਿ ਨਹੀਂ ਸਕਦੇ, ਸਾਡੇ ਨਾਲ ਕਿਉਂਕਿ ਤਰਕ ਨਹੀਂ ਕਰ ਸਕਦੇ, ਪਰ ਦੁੱਖ ਜ਼ਰੂਰ ਲੱਗਦਾ ਹੈਗਾ, ਲੋਕਾਂ ਨੂੰ ਦੁੱਖ ਜ਼ਰੂਰ ਲੱਗਦਾ ਹੈ।
ਜੀ।
ਤਬ ਲੋਗਨ ਕਾਹੇ ਦੁੱਖ ਮਾਨਿਆ।
ਦੁੱਖ ਮਾਨੇ।
ਹੁਣ ਦੁੱਖ ਕਿਸ ਚੀਜ਼ ਦਾ ਉਸ ਵੇਲੇ ਮੰਨਦੇ ਸੀ ਇਹ ਵੀ ਦੱਸਣਾ ਪਊਗਾ ਨਾ।
ਜੀ।
ਦੁੱਖ ਤਾਂ ਭਾਈ ਮੰਨਣਾ ਸੀਗਾ ਜਿਹੜਾ ਸੂਰਮਾ ਇਹ ਕਹਿੰਦਾ ਹੈਗਾ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹਿੱਤ। ਹੁਣ ਉਹਨਾਂ ਦਾ ਦੀਨ ਕਿਹੜਾ ਸੀਗਾ?
ਜੀ।
ਇੱਕ ਪਾਸੇ ਮਾਨਵ ਮਾਨਵਤਾਵਾਦੀ ਮਹਾਂਪੁਰਸ਼ਾਂ ਦੀ ਵਿਚਾਰਧਾਰਾ, ਦੂਜੇ ਪਾਸੇ ਜਾਣੀ ਕਿ ਇੱਕ ਵੇਦਾ ਜਿਹੜੇ ਜਾਣੀ ਕਿ ਜਿਨ੍ਹਾਂ ਦੇ ਵਿੱਚੋਂ ਕੁਛ ਨਿਕਲਦਾ ਹੀ ਨਹੀਂ ਹੈਗਾ, ਜਿਨ੍ਹਾਂ ਨੂੰ ਬਾਬਾ ਸਾਹਿਬ ਉਹ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਵੀ ਮੈਂ ਇਹਨਾਂ ਨੂੰ ਮੰਨਦਾ ਨਹੀਂ, ਬਾਬਾ ਸਾਹਿਬ ਕਹਿੰਦੇ ਇਹਨਾਂ ਨੂੰ ਬਰੂਦ ਨਾਲ ਉਡਾ ਦਿਓ।
ਜੀ।
ਤਾਂ ਹਿੱਕ ਠੋਕ ਕੇ ਸਾਡੇ ਸੰਤ ਸਤਿਗੁਰੂ ਕਹਿੰਦੇ ਆ ਕਿ ਵੇਦ ਕੀ ਪੁੱਤਰੀ ਸਿਮਰਤ ਭਾਈ ਸਾਕਲ ਜੈਵਰੀ ਘਰ ਲੈ ਆਈ।
ਹੂੰ। ਹੂੰ।
ਇਹਦਾ ਮਤਲਬ ਇਹ ਹੋਇਆ, ਕਹਿੰਦੇ ਜਿਹੜੀਆਂ ਵੇਦਾਂ ਦੀਆਂ ਪੁੱਤਰ ਦੀਆਂ ਪੁੱਤਰੀਆਂ ਨਾ ਉਹ ਸਿਮਰਤੀਆਂ ਉਹਨਾਂ ਦੇ ਵਿੱਚੋਂ ਹੀ ਨਿਕਲੀਆਂ, ਸਾਕਲ ਜੇਵਰੀ ਘਰ ਲੈ, ਜਿੱਦਾਂ ਦਾਜ ਵਿੱਚ ਕਹਿੰਦੇ ਇਹ ਆ ਗਈਆਂ।
ਜੀ।
ਕਹਿੰਦੇ ਆਪਣਾ ਨਗਰ ਆਪ ਤੇ ਬੰਧਿਆ ਮੋਹ ਕੇ ਕਾ ਮੋਹ ਕੇ ਕਾਲ ਫਾਂਦ ਕਾਲ ਸਰ ਸੰਧਿਆ, ਕਹਿੰਦੇ ਕਾਟ ਨਾ ਕਟੇ ਟੂਟ ਨਾ ਜਾਈ ਸਾਂ ਸਾਪਨ ਜਗਤ ਕੋ ਖਾਈ।
ਹੂੰ। ਜੀ।
ਕਹਿੰਦੇ ਭਾਈ ਇਹ ਜਿਹੜੀਆਂ ਵੇਦਾਂ ਸਿਮਰਤੀਆਂ ਦਾਜ ਵਿੱਚ ਜਿੱਦਾਂ ਆਈਆਂ, ਕਹਿੰਦੇ ਇਹਨਾਂ ਨੇ ਆਪਣਾ ਇੱਕ ਨਗਰ ਬੰਨ੍ਹ ਲਿਆ ਹੈਗਾ, ਲੋਕਾਂ ਨੂੰ ਮਾਨਸਿਕ ਤੌਰ ਤੇ ਗੁਲਾਮ ਕਰ ਲਿਆ।
ਹੂੰ। ਜੀ।
ਇਹ ਮੋਹ ਕਰਕੇ ਕਹਿੰਦੇ ਹੋਇਆ। ਮੋਹ ਕਾਹਦਾ ਹੈਗਾ? ਪੈਸੇ ਦਾ।
ਜੀ।
ਮਤਲਬ ਕਿ ਆਪ ਉਸ ਪੈਸੇ ਦੇ ਉੱਪਰ ਐਸ਼ ਕਰਨੀ, ਜਿਵੇਂ ਕਿ ਅੱਜ ਦਾ ਸਮਾਂ ਲੈ ਲਓ, ਗੱਡੀਆਂ, ਜ਼ਮੀਨਾਂ, ਠੀਕ ਹੈ ਨਾ, ਆਲੇ ਦੁਆਲੇ ਲੋਕ, ਇਮਾਰਤਾਂ, ਕਾਂਡੀ ਤੇਸੀ ਜਿਹੜੀ ਖੜਕਦੀ ਰਵੇ, ਵੀ ਇੱਥੇ ਸੇਵਾ ਚੱਲਦੀ, ਸੇਵਾ ਕਰਨੀ ਕਿਹਦੀ ਆ?
ਜੀ। ਜੀ ਜੀ। ਹੂੰ। ਹੂੰ।
ਉਹਨਾਂ ਦੇ ਰਾਜ ਦੀ ਗੱਲ ਕੀਤੀ ਸੀ।
ਜੀ।
ਉਹਨਾਂ ਨੇ ਕਿਹਾ ਸੀਗਾ ਕਿਸੇ ਨੂੰ ਇੱਥੇ ਰੋਕ ਟੋਕ ਨਾ ਹੋਵੇ, ਵੀ ਇੱਦਾਂ ਦੇ ਅਸੀਂ ਰਾਜ ਚਾਹੁੰਦੇ ਹੈਗੇ ਆ, ਪਰ ਇਹਨਾਂ ਨੇ ਆਪਣੇ ਹੀ ਜਾਣੀ ਕਿ ਜਿਹੜੇ ਆ ਰਾਜਧਾਨੀਆਂ ਬਣਾ ਲਈਆਂ।
ਹੂੰ।
ਕਹਿੰਦੇ ਸੱਪ ਦੀ ਤਰ੍ਹਾਂ ਇਹ ਲੋਕਾਂ ਨੂੰ ਖਾਈ ਜਾਂਦੀਆਂ। ਤਾਂ ਮੈਂ ਕਿਹਾ ਸੀਗਾ ਕਿ ਇਹਨਾਂ ਨੂੰ ਸੰਤ ਨਹੀਂ ਕਿਹਾ ਜਾ ਸਕਦਾ ਜਿਨ੍ਹਾਂ ਨੇ ਮਤਲਬ ਕਿ ਵੇਦਾਂ ਨੂੰ ਆਪਣੇ ਡੇਰਿਆਂ ਵਿੱਚ ਲਾਗੂ ਕੀਤਾ, ਜਿਨ੍ਹਾਂ ਨੇ ਅਹ ਸਿਮਰਤੀਆਂ, ਪੁਰਾਣਾ, ਆ ਜੰਤਰੀਆਂ, ਜਨਮ ਪੱਤਰ ਜਿਹੜੇ ਬਣਵਾਉਣੇ ਸ਼ੁਰੂ ਕੀਤੇ।
ਜੀ ਜੀ ਜੀ।
ਭਾਵੇਂ ਸਾਲ ਵਿੱਚ ਇੱਕ ਵਾਰ ਕਰਾਉਂਦੇ ਆ, ਭਾਵੇਂ ਮਹੀਨੇ, ਭਾਵੇਂ ਹਫ਼ਤੇ ਵਿੱਚ ਇੱਕ ਵਾਰ ਬ੍ਰਾਹਮਣ ਨੂੰ ਬੁਲਾਉਂਦੇ ਆ, ਪਰ ਜਿੱਥੇ ਹਜ਼ਾਰਾਂ ਲੋਕ ਜਾਂਦੇ ਆ ਉਹਨਾਂ ਤਾਂ ਇਹੀ ਨਹੀਂ ਪਤਾ ਲੱਗਦਾ ਹੈਗਾ ਵੀ ਅਸੀਂ ਹਿੰਦੂ ਆ ਜਾਂ ਕੀ ਆ।
ਹੂੰ। ਜੀ। ਜੀ ਜੀ।
ਤਾਂ ਹੀ ਉਹਨਾਂ ਨੇ ਕਿਹਾ ਸੀਗਾ ਸਾਡੇ ਸੰਤਾਂ ਸਤਿਗੁਰਾਂ ਨੇ ਕਿ ਹਿੰਦੂ ਅੰਨਾ ਤੁਰਕੂ ਕਾਣਾ ਦੋਹਾਂ ਤੇ ਗਿਆਨੀ ਸਿਆਣਾ, ਕਿਉਂਕਿ ਹਿੰਦੂਆਂ ਦਾ ਬ੍ਰਾਹਮਣੀ ਧਰਮ ਵਿੱਚ ਕੀ ਆ?
ਜੀ।
ਵੇਦ, ਸਿਮਰਤੀਆਂ, ਪੁਰਾਣ, ਊਚ ਨੀਚਤਾ, ਭੇਦ ਭਾਵ, ਉੱਥੋਂ ਜਾਤਾਂ ਪਾਤਾਂ ਪੈਦੀਆਂ ਪੈਦਾ ਹੁੰਦੀਆਂ।
ਜੀ।
ਅੱਜ ਤਾਂਹੀਓ ਤਾਂ ਇੱਕ ਠੋਕ ਠੋਕ ਕੇ ਕਹਿੰਦੇ ਅਸੀਂ ਚਮਾਰ ਹੁੰਨੇ ਆ।
ਹੂੰ।
ਠੀਕ ਹੈ ਨਾ?
ਜੀ ਜੀ ਜੀ।
ਇਹ ਸਾਰੀਆਂ ਗੱਲਾਂ ਸੋਚਣ ਵਾਲੀਆਂ ਹੈਗੀਆਂ। ਹਾਂਜੀ,
ਜਾਤ ਕਾ ਗਰਬ ਨਾ ਕਰੇ ਮੂਰਖ ਗਵਾਰਾ, ਇਹ ਤੋਂ ਚਲੇ ਹੈ ਬਹੁਤ ਵਿਕਾਰਾ।
ਵਾਹ ਜੀ ਵਾਹ, ਵੈਰੀ ਗੁੱਡ।
ਤੇ ਅਸੀਂ ਫਲਾਨੇ ਜੱਟ ਹੁੰਦੇ ਹਾਂ, ਅਸੀਂ ਫਲਾਨੇ ਬਰਾੜ ਹੁੰਦੇ ਹਾਂ, ਸੰਧੂ ਹੁੰਦੇ ਹਾਂ, ਤੇ ਫਲਾਨੇ ਹੁਣ ਉਹਨਾਂ ਮਗਰ ਲੱਗ ਕੇ ਅਸੀਂ ਕੁਛ ਦੁਆਬੇ ਦੇ ਕਹਿਣ ਲੱਗ ਪਏ ਅਸੀਂ ਚਮਾਰ ਹੁੰਦੇ ਹਾਂ।
ਬਿਲਕੁਲ
ਜਿਹਨੂੰ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਹੈਗਾ, ਜਾਤਨ ਮੇ ਜਾਤ ਹੈ ਜਿਉ ਕੇਲਨ ਕੇ ਪਾਤ, ਰਵਿਦਾਸ ਮਨੁੱਖ ਨਾ ਜੁੜ ਸਕੇ ਜਬ ਤੱਕ ਜਾਤ ਨਾ ਜਾਤ।
ਜੀ ਜੀ
ਤੇ ਕਬੀਰ ਕਹਿੰਦੇ ਆ ਵੀ ਮੂਰਖ ਗਵਾਰੇ ਆ ਇਹ ਲੋਕ।
ਜੀ ਜੀ ਜੀ
ਤੇ ਜੀ ਭਾਜੀ ਹੋਰ ਕੀ ਕਹਿਣਾ ਚਾਹੁੰਦੇ ਆ ਹੋਰ ਤੁਸੀਂ?
ਬਿਲਕੁਲ।
ਤੇ ਫਿਰ ਆਪਾਂ ਬਾਅਦ ਚ ਸਾਥੀਆਂ ਦੀ ਹੋਰ ਕਾਲ।
ਹੋਰ ਦੇਖੋ, ਜਿਹੜਾ ਸਤਿਗੁਰੂ ਕਬੀਰ ਮਹਾਰਾਜ ਦਾ ਰੱਬ ਹੈਗਾ ਨਾ, ਜਿਵੇਂ ਕਿ ਗੁਰਬਾਣੀ ਦੇ ਵਿੱਚ ਆਉਂਦਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਪੂਜੇ ਸੋ ਪਾਵੇ।
ਜੀ ਪਾਵੇ। ਜੀ
ਹੁਣ ਬ੍ਰਹਮੰਡ ਦੇ ਵਿੱਚ ਕੀ ਹੈਗਾ? ਪਾਣੀ, ਹਵਾ, ਮਿੱਟੀ, ਅੱਗ, ਇਹ ਤੱਤ ਆ ਨਾ।
ਜੀ ਜੀ ਬਿਲਕੁਲ
ਤਾਂ ਇਹਨਾਂ ਨੂੰ ਦੱਸਦੇ ਵੀ ਮੇਰਾ ਰੱਬ ਹੈ ਕੀ ਭਾਈ? ਕਹਿੰਦੇ ਉਪਜੇ ਨਿਪਸੇ ਨਿਪਸਮਾਏ ਨੈਣੋਂ ਦੇਖ ਇਹ ਜਗ ਜਾਏ।
ਜੀ।
ਕਹਿੰਦੇ ਭਾਈ ਤੁਸੀਂ ਕਹਿੰਦੇ ਕਿ ਮਰ ਕੇ ਕੋਈ ਉੱਥੇ ਮੋਹਰੇ ਬਕੁੰਠ ਨੂੰ ਜਾਂਦਾ, ਕੋਈ ਨਰਕ ਨੂੰ ਜਾਂਦਾ, ਬੜੇ ਦੁੱਖ ਹੁੰਦੇ ਆ।
ਹੂੰ
ਕਹਿੰਦੇ ਭਰਾਵੋ, ਜੋ ਇੱਥੇ ਉਪਜਦਾ ਉਹੀ ਨਿਪਸਦਾ।
ਜੀ।
ਜਿਹੜੀ ਬਨਸਪਤੀ ਆ ਜਾਂ ਬੰਦਾ ਆ, ਬੰਦਾ ਹੁਣ ਕਾਹਤੋਂ ਬਣਿਆ? ਅੱਗੇ ਕਹਿੰਦੇ ਸਤਿਗੁਰ ਕਬੀਰ ਮਹਾਰਾਜ, ਪੌਣ ਪਾਣੀ ਅਗਨੀ ਕਾ ਮੇਲ, ਚੰਚਲ ਚਪਲ ਬੁੱਧ ਕਾ ਖੇਲ।
ਹੂੰ ਜੀ
ਕਹਿੰਦੇ ਪੌਣ ਪਾਣੀ ਅਗਨੀ ਦੇ ਮੇਲ ਦੇ ਨਾਲ ਇਹ ਸਰੀਰ ਬਣਿਆ, ਪਰ ਇਹਦੇ ਅੰਦਰ ਇੱਕ ਚੰਚਲ ਬੁੱਧ ਹੈਗੀ ਆ।
ਜੀ
ਇਹ ਸਾਰਾ ਬੁੱਧ ਦਾ ਖੇਲ ਆ।
ਜੀ
ਜੋ ਕੀਆ ਸੋ ਮਨ ਕੀਆ, ਹੈਂ, ਮਨ ਰਾਜਾ ਸੁਲਤਾਨ।
ਜੀ।
ਜਾਣੀ ਇਹ ਸਾਰੀ ਜਿਹੜੀ ਗੇਮ ਆ ਮਨ ਦੀ ਆ। ਭਗਵਾਨ ਬੁੱਧ ਨੇ ਕਿਹਾ ਸੀਗਾ ਵੀ ਤੱਤਾਂ ਤੋਂ ਇਨਸਾਨ ਪੈਦਾ ਹੋਇਆ। ਬਲਵਿੰਦਰ ਬੈਰਗਮ ਮਰ ਗਿਆ, ਜਦੋਂ ਉਹ ਮਰੇਗਾ ਜਿਹੜੇ ਪਾਣੀ, ਹਵਾ, ਮਿੱਟੀ, ਅੱਗ ਦੇ ਵਿੱਚ ਤੱਤ ਸਮਾ ਜਾਣਗੇ, ਤੱਤ ਅੱਗੇ ਜਾ ਕੇ ਜਨਮ ਲੈ ਲੈਣਗੇ, ਪਰ ਕੋਈ ਇਹ ਨਹੀਂ ਕਹਿ ਸਕਦਾ, ਭਗਵਾਨ ਬੁੱਧ ਕਹਿੰਦੇ ਵੀ ਉਹ ਕਿੱਥੇ ਜਾ ਕੇ ਮਤਲਬ ਕੀ ਬਣਿਆ ਹੈਗਾ, ਕਿਉਂਕਿ ਤੱਤ ਜਨਮ ਲੈ ਲੈਂਦੇ ਆ।
ਬਿਲਕੁਲ। ਹੂੰ ਹੂੰ ਹੂੰ
ਇਹ ਤਾਂ ਕੋਈ ਦੱਸ ਦਾ। ਤਾਂ ਹੀ ਤਾਂ ਸਤਿਗੁਰੂ ਕਬੀਰ ਮਹਾਰਾਜ ਨੂੰ ਕਿਹਾ ਸੀਗਾ, ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰੋ, ਇਹ ਤੋਂ ਚੱਲਤ ਪਿਆ, ਇਹ ਤਾਂ ਚੱਲਦਾ ਪਿਆ ਹੈਗਾ।
ਹੂੰ ਹੂੰ ਚੱਲਦਾ ਪਿਆ ਬਿਲਕੁਲ।
ਉਹਨਾਂ ਨੇ ਕਲੀਅਰ ਕੀਤਾ ਵੀ ਇੱਥੇ ਕੋਈ ਆਤਮਾ ਪਰਮਾਤਮਾ, ਕੋਈ ਅਗਲਾ ਨਰਕ ਸਵਰਗ ਨਹੀਂ ਹੈਗਾ, ਕੋਈ ਕਿਤੇ ਜਨਮ ਨਹੀਂ ਲੈਂਦਾ, ਪਰ ਇਹਦੇ ਚੱਲਦਾ ਪਿਆ ਸਿਸਟਮ ਬ੍ਰਹਿਮੰਡ ਦੇ ਵਿੱਚ।
ਜੀ ਜੀ ਜੀ
ਕੌਣ ਮੂਆ ਰੇ ਕੌਣ ਮੂਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰੋ, ਇਹ ਤੋਂ ਚੱਲਤ ਪਿਆ, ਇਹ ਤਾਂ ਚੱਲਦੇ ਪਏ ਭਾਈ, ਚੱਲਦਾ ਕੀ ਹੈ, ਤੱਤ ਪਏ ਆ।
ਜੀ ਤਤ ਬਿਲਕੁਲ ਬਿਲਕੁਲ
ਤੇ ਅੱਗੇ ਕਹਿੰਦੇ ਸਾਡੇ ਸੰਤ ਸਤਿਗੁਰੂ, ਕਹਿੰਦੇ ਘਟ ਅਬ ਘਟ ਕੋ ਕਰੇ ਵਿਚਾਰਾ। ਕਹਿੰਦੇ ਕੋ ਘੱਟ ਕਰਦਾ, ਕੋ ਵਿਚਾਰ ਕੋ ਵੱਧ ਕਰਦਾ, ਪਰ ਗੱਲ ਹੈਗੀ ਸਮਝਣੇ ਦੀ। ਹਾਂਜੀ ਸਰ।
ਜੀ। ਨਹੀਂ ਨਹੀਂ ਬਿਲਕੁਲ ਜੀ, ਜਿੱਦਾਂ ਉਹਨਾਂ ਨੇ ਕਿਹਾ ਹੈਗਾ ਨਾ ਵੀ ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋਹੇ ਰਾਧੇ, ਹਮ ਕਹੋ ਕੀ ਕਾਨ ਨਾ ਕੱਟਤੇ ਆਪਣੇ ਗੁਰ ਪ੍ਰਸਾਦੇ।
ਵਾਹ ਜੀ ਵਾਹ, ਵੈਰੀ ਗੁੱਡ।
ਤੇ ਜਿਹੜਾ ਹੈਗਾ ਵੀ ਉਹਨਾਂ ਨੇ ਉਹ ਢਾਂਚਾ ਬਿਲਕੁਲ ਜੀ ਰੱਦ ਕਰ ਦਿੱਤਾ। ਕਹਿੰਦੇ ਵੀ ਤੁਸੀਂ ਹੁੰਦੇ ਕੌਣ ਆ ਸਾਨੂੰ ਇਹਨਾਂ ਚੱਕਰਾਂ 'ਚ ਪਾਉਣ ਵਾਲੇ। ਤੇ ਸਹੀ ਆ ਵੀ ਬਲਵਿੰਦਰ ਭਾਜੀ, ਬਾਕੀ ਸਾਥੀਆਂ ਦੀ ਜੀ।
ਇੱਕ ਮਿੰਟ ਜੀ, ਇਹ ਹੁਣ ਗੱਲ ਅੱਗੇ ਤੋਂ ਅੱਗੇ ਵਈ, ਹੁਣ ਉਹਨਾਂ ਨੇ ਢਾਂਚੇ ਨੂੰ ਢਹਿ ਢੇਰੀ ਕੀਤਾ, ਉਹਨਾਂ ਨੇ ਬ੍ਰਾਹਮਣੀ ਜਿਹੜੀ ਵਿਚਾਰਧਾਰਾ ਸੀ ਉਹਦੀਆਂ ਚੂਲਾਂ ਹਿਲਾਤੀਆਂ।
ਜੀ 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 ਜੀ।
ਪਰ ਇਹ ਜਿਹੜੇ ਕਹਿੰਦੇ ਵੀ ਅੱਗੇ ਲਈ ਕੁਛ ਕਰ ਲਓ, ਨਾਮ ਜਪ ਲਓ, ਉਹ ਢਾਂਚੇ ਨੂੰ ਖੜਾ ਕੌਣ ਕਰ ਰਿਹਾ, ਸਾਨੂੰ ਸੋਚਣਾ ਪੈਣਾ, ਇੱਥੇ ਵਿਚਾਰ ਕਰਨੀ ਪੈਣੀ ਆ।
ਹੂੰ ਜੀ ਜੀ
ਜੇਕਰ ਆਪਾਂ ਉਹਨਾਂ ਦੀ ਵਿਚਾਰਧਾਰਾ ਨੂੰ ਨਹੀਂ ਲੋਕਾਂ ਨੂੰ ਦੱਸਦੇ ਤਾਂ ਇਹਦਾ ਮਤਲਬ ਅਸੀਂ ਉਹਨਾਂ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਦੇ ਕਾਤਲ ਆ, ਉਹਨਾਂ ਦੇ ਕਾਤਲ ਆ।
ਹਾਂਜੀ ਜੀ ਜੀ
ਹਾਂਜੀ, ਧੰਨਵਾਦ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ, ਸਹੀ ਹੈ ਭਾਜੀ, ਧੰਨ।